ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਮੰਦਰ ਵੀਰ, ਮੈਂ ਵਿਨੀਪੈਗ ਪਿੰਡ ਮਹਿਣੇ ਤੋਂ ਤੇ ਮੈਂ ਇਸ ਮੌਕੇ ਵਿਨੀਪੈਗ ਟਰਾਂਸਿਟ ਦੇ ਵਿੱਚ ਰਾਈਡ ਲੈ ਰਿਹਾ, ਜਿਹੜੇ ਕਿ ਨੇ ਨਵੇਂ ਰੂਲ ਆਏ ਹੋਏ ਨੇ, F2, F3, F4, 5, 6, 8, 9, ਇਹ ਸਾਰੇ ਲੌਂਗ ਰੂਟ ਹੈਗੇ ਆ। ਤੇ ਮੈਂ ਗਾਰਡਨ ਸਿਟੀ ਤੋਂ ਸੈਂਟ ਅਵਟਾਰ ਬੱਸ ਫੜੀ ਹੋਈ ਆ ਗਾਰਡਨ ਸਿਟੀ ਤੋਂ। ਇਹ ਡਬਲ ਬੱਸ ਹੈਗੀ ਆ। ਤੇ ਇਹਦਾ ਸੀਨੀਅਰ ਕਿਰਾਇਆ ਹੈਗਾ, ਜਿਵੇਂ after 55 year old, around $57 per month। ਜੇ ਤੁਸੀਂ ਉੱਦਾਂ ਬੱਸ ਪਾਸ ਕਰਾਉਣਾ ਰੈਗੂਲਰ ਤਾਂ ਫਿਰ ਮੇਰਾ ਖਿਆਲ ਕਲੋਜ਼ ਟੂ $121 ਪੈਂਦਾ ਮੰਥ ਦੀ। ਇਹਦੇ 'ਚ ਤੁਸੀਂ ਜਿੱਥੇ ਮਰਜ਼ੀ ਜਾ ਸਕਦੇ ਆ ਭਲਾ ਸਾਰੀ ਰਾਤ, ਜਿੰਨਾ ਚਿਰ ਬੱਸ ਚੱਲਦੇ ਭਲਾ ਰਾਈਡ ਦੇ, ਜਿੱਥੇ ਤੁਸੀਂ ਮਰਜ਼ੀ ਜਾ ਸਕਦੇ ਹੋ, ਕੋਈ ਵੀ ਡਾਲਰ। ਤੇ ਮੌਸਮ ਠੰਡਾ ਹੈਗਾ। ਤੇ ਬਾਕੀ ਮੇਰੀ ਕੱਲ੍ਹ ਹੀ ਆਰਬੀ ਸੈਂਟਰ ਦੇ ਵਿੱਚ RCMP ਦੇ ਨਾਲ ਗੱਲ ਹੋਈ ਸੀ। ਉਹ ਅੱਜ ਕੱਲ੍ਹ ਨੌਜਵਾਨ ਕੁੜੀਆਂ ਮੁੰਡਿਆਂ ਨੂੰ ਹਾਇਰ ਕਰ ਰਹੇ ਨੇ ਓਵਰ 18 ਈਅਰ ਓਲਡ। ਪਰ ਜੇ ਤੁਸੀਂ ਕਿਸੇ ਨੇ ਵੀ ਐਂਟਰੀ ਕਰਨੀ ਹੋਵੇ RCMP ਦੇ ਵਿੱਚ, ਜਿਹੜੇ ਬੱਚੇ ਇੱਥੋਂ ਦੇ ਬੋਰਨ ਹੈਗੇ ਉਹਨਾਂ ਦਾ ਕੋਈ ਪ੍ਰੋਬਲਮ ਨਹੀਂ ਹੈਗੀ ਗੀ, ਪਰ ਉਹ ਵੀ ਮੇਰੇ ਨਾਲ ਕੰਟੈਕਟ ਕਰ ਸਕਦੇ ਆ। ਜਿਹੜੇ ਇੰਡੀਆ ਤੋਂ, ਪਾਕਿਸਤਾਨ ਤੋਂ ਜਾਂ ਕਿਤੇ ਵੀ ਕੰਟਰੀ ਤੋਂ ਆਏ ਹੋਣ, ਫਿਲੀਪੀਨ ਤੋਂ ਹੋਣ, ਚਾਈਨਾ ਤੋਂ ਹੋਣ, ਓਵਰ 18 ਪਲੱਸ ਉਹਨਾਂ ਨੂੰ ਸਟੱਡੀ ਚਾਹੀਦੀ ਆ, ਪਲੱਸ ਉਹਨਾਂ ਨੂੰ ਚਾਹੀਦੀ ਆ 3 ਸਾਲ ਦੀ ਇੱਥੋਂ ਦੀ PR ਹੋਣੀ ਚਾਹੀਦੀ ਆ ਤੇ ਤੁਸੀਂ ਫਿਰ RCMP ਦੇ ਵਿੱਚ ਭਰਤੀ ਹੋ ਸਕਦੇ ਆ। ਤੇ ਉਹਨਾਂ ਦੀ 6 ਮਹੀਨੇ ਦੀ ਟ੍ਰੇਨਿੰਗ ਹੁੰਦੀ ਆ ਰਜਾਈਨਾ ਦੇ ਵਿੱਚ। ਤੇ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ 204 294 4248। ਤੇ ਮੈਂ ਤੁਹਾਡੀ ਪੂਰੀ ਕੋਸ਼ਿਸ਼ ਕਰੂੰਗਾ, ਸਾਡੀਆਂ ਬੱਚੀਆਂ ਬੱਚੇ ਜਿਹੜੇ ਵੀ ਇੰਡੀਆ ਤੋਂ ਆਏ ਹੋਏ ਨੇ, ਉਹ ਭਰਤੀ ਹੋ ਸਕਦੇ ਜਦੋਂ ਮਰਜ਼ੀ। 24 ਆਵਰ ਵਿਹਲਾ ਹੀ ਹੁੰਦਾ ਹੈ।
ਮੈਂ ਥੋੜ੍ਹਾ ਜਿਹਾ ਕੁੜੀ ਪਿੱਛੇ ਬੈਠਾ ਸੀ, ਮੈਂ ਕਹੂੰਗਾ ਫਰੰਟ ਸੀਟ ਤੇ ਜਾਂਦਾ, ਫਿਰ ਉਧਰ ਡਾਊਨ ਹੋਣਾ ਹੈ। ਤੇ ਇਸ ਮੌਕੇ ਅਸੀਂ ਮੇਨ ਐਂਡ ਲੀਲਾ ਦੇ ਕਾਰਨਰ ਤੇ ਪਹੁੰਚ ਚੁੱਕੇ ਹਾਂ। ਅੱਜ ਕੱਲ੍ਹ ਵਿਨੀਪੈਗ ਦੇ ਵਿੱਚ ਕਾਰ ਰੱਖਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਬੱਸ ਬਹੁਤ ਆ ਚੁੱਕੀ, ਹੱਬ ਬਣਾ ਦਿੱਤੀ ਇਹਨੇ ਏਰੀਆ ਦੇ ਵਿੱਚ। ਅਸੀਂ ਬੜੇ ਆਰਾਮ ਦੇ ਨਾਲ ਬੱਸ ਕੈਚ ਕਰ ਸਕਦੇ ਹਾਂ। ਸਵੇਰੇ 6 ਤੋਂ ਲੈ ਕੇ ਰਾਤ ਦੇ 10 ਵਜੇ ਤੱਕ, 12 ਵਜੇ ਤੱਕ ਚੱਲਦੀ ਹੈ। ਕੁਛ ਰੂਟ ਹੈਗੇ ਜਿਹੜੇ 10 ਵਜੇ ਬੰਦ ਹੋ ਜਾਂਦੇ ਆ, ਪਰ ਇਹਨਾਂ ਦੀ ਕੋਸ਼ਿਸ਼ ਆ ਆਉਣ ਵਾਲੇ ਟਾਈਮ ਦੇ ਵਿੱਚ ਇਹ ਰਾਤ ਨੂੰ 12 ਵਜੇ ਤੱਕ ਸਰਵ ਚੱਲੂਗੀ। ਅੱਜ ਬੱਦਲਵਾਈ ਹੈਗੀ ਹੈ, ਰਾਤ ਸਾਰੀ ਮੀਂਹ ਪੈਂਦਾ ਰਿਹਾ ਤੇ ਠੰਡ ਬੜੀ ਛੇਤੀ ਆ ਰਹੀ ਹੈ। ਬਰਫ਼ ਦਾ ਪਤਾ ਨਹੀਂ ਕਦੋਂ ਪੈ ਜਾਵੇ, ਪਰ ਆਪਣੇ ਸ਼ਿਮਲੇ ਦੇ ਵਿੱਚ ਬਰਫ਼ ਪਹਿਲਾਂ ਪੈ ਜਾਂਦੀ ਹੈ ਤੇ ਸਾਡੇ ਇੱਥੇ ਥੋੜ੍ਹੀ ਜਿਹੀ ਆਹ ਮਹੀਨੇ ਦੇ ਐਂਡ 'ਚ ਪੈ ਸਕਦੀ ਹੈ, ਹੈਲੋਵੀਨ ਦੇ ਮੌਕੇ ਮੋਸਟਲੀ ਪੈ ਹੀ ਜਾਂਦੀ ਹੁੰਦੀ ਆ। ਤੇ ਬਾਈ ਜੀ ਅਵੀ ਰਾਏਕੋਟ ਦੇ ਕੋਲੋਂ, ਪੱਖੋਵਾਲ ਦੇ ਕੋਲੋਂ, ਪਿੰਡ ਨਰੰਗਵਾਲ ਤੋਂ ਹੈਗੇ ਨੇ, ਜਿਹੜੇ ਕਿ ਬੱਸ ਚਲਾਉਂਦੇ ਨੇ।
ਇਹਨਾਂ ਨੇ ਜੇ ਤਾਂ ਬੱਸ ਸਟੈਂਡ 'ਤੇ ਸਵਾਰੀ ਨਹੀਂ ਖੜ੍ਹੀ, ਫਿਰ ਤਾਂ ਹੌਲੀ ਤੇ ਲੰਘ ਜਾਂਦੇ ਆ, ਤੇ ਨਹੀਂ ਇਹਨਾਂ ਨੂੰ ਜੇ ਸਵਾਰੀ ਖੜ੍ਹੀ ਚੜ੍ਹੇ ਜਾਂ ਨਾ ਚੜ੍ਹੇ ਤੇ ਇਹਨਾਂ ਨੂੰ ਖੜ੍ਹਨਾ ਹੀ ਪੈਂਦਾ ਹੈ। ਤੇ ਹਰੇਕ ਬੰਦਾ ਪੈਸੇ ਪਾਉਂਦਾ ਹੈ, ਟਿਕਟ ਲੈਂਦੇ ਆ। ਟਿਕਟ ਮੇਰਾ ਖਿਆਲ ਹੈਗੀ ਆ $3, $35 ਦੀ। ਇਹ ਘੰਟਾ ਕੁ ਚੱਲਦੀ ਹੈ। ਤੁਹਾਨੂੰ ਬੱਸ ਪਾਸ ਆ, ਟਿਕਟ ਦੇ ਦਿੰਦੇ ਆ ਵਾਊਚਰ, ਉਹ ਤੁਸੀਂ ਦੂਜੀ ਬੱਸ 'ਚ ਪਾ ਸਕਦੇ ਹੋ। ਪਰ ਜੇ ਤੁਹਾਡੇ ਕੋਲ ਬੱਸ ਪਾਸ ਆ ਤਾਂ ਤੁਹਾਨੂੰ ਟ੍ਰਾਂਸਫਰ ਲੈਣ ਦੀ ਲੋੜ ਨਹੀਂ ਹੈਗੀ। ਤੇ ਜੇ ਤੁਹਾਨੂੰ ਬਲੌਗ ਚੰਗਾ ਲੱਗਿਆ ਤਾਂ ਇਹਨੂੰ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਲਿਓ। ਧੰਨਵਾਦ ਤੁਹਾਡਾ। ਬਾਕੀ ਆਪਾਂ ਅਗਲੇ ਬਲੌਗ ਵਿੱਚ ਮਿਲਦੇ ਹਾਂ।